Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨ ਲੱਗੀ ਹਾਂ। ਮੇਰੀ ਇੱਕ ਭੈਣ ਹੈ, ਸਹੇਲੀ ਮੇਰੀ, ਸਾਡਾ ਬਹੁਤ ਪਿਆਰ ਹੈ ਉਹਦੇ ਨਾਲ। ਉਹਨਾਂ ਨੇ ਮੈਨੂੰ ਇੱਕ ਗੱਲ ਸੁਣਾਈ ਸੀ ਬਹੁਤ ਪਹਿਲਾਂ। ਅੱਜ ਮੇਰੀ ਵੀ ਉਮਰ ਪੰਜਾਹ ਸਾਲ ਦੀ ਹੋ ਚੱਲੀ। ਉਹਨਾਂ ਨੇ ਮੈਨੂੰ ਇੱਕ ਗੱਲ ਦੱਸੀ ਕਿ ਮੇਰੀ ਮੰਮੀ ਨਾਲ ਸਾਡੀ ਪੜੋਸਣ ਇੱਕ ਬਾਬਾ ਜੀ ਕੋਲ ਗਏ ਸੀ ਕਿ ਉਹਨਾਂ ਉਹ ਬਹੁਤ ਜ਼ਿਆਦਾ ਗਰੀਬ ਸੀ। ਬਾਬਾ ਜੀ ਕਹਿਣ ਲੱਗੇ, ਭਾਈ ਵੀ ਉਹਨਾਂ ਨੇ ਬਾਬਾ ਜੀ ਨੂੰ ਕਿਹਾ, ਬਾਬਾ ਜੀ ਮੈਂ ਬਹੁਤ ਤੰਗ ਹਾਂ, ਰੋਟੀ ਪਾਣੀ 'ਤੇ ਵੀ ਬਹੁਤ ਤੰਗ ਹਾਂ, ਕਿ ਕਦੇ ਕਦੇ ਭੁੱਖੇ ਵੀ ਸੌਣਾ ਪੈਂਦਾ। ਫਿਰ ਉਹਨਾਂ ਨੇ ਕਿਹਾ ਬਾਬਾ ਜੀ ਨੇ, ਭਾਈ ਤੂੰ ਜਾ, ਆਪਣੇ ਘਰ ਜਾ ਕੇ ਆਪਣੀ ਇੱਕ ਪੇਟੀ ਪਈ ਆ, ਉਹਨੂੰ ਤੁਸੀਂ ਫੋਲ ਕੇ ਦੇਖੋ, ਉਹਨੂੰ ਸਫਾਈ ਕਰੋ ਉਹਦੀ। ਉਹਨਾਂ ਨੇ ਕਿਹਾ, ਬਾਬਾ ਜੀ ਸਫਾਈ ਤਾਂ ਮੈਂ ਕਰਦੀ ਰਹਿੰਦੀ ਹਾਂ ਇਹਦੀ। ਚਲੋ ਉਹਨਾਂ ਨੇ ਕਿਹਾ, ਇੱਕ ਵਾਰ ਮੈਂ ਫੇਰ ਤੁਹਾਡੇ ਕਹੇ 'ਤੇ ਕਰ ਦਊਂਗੀ। ਉਹ ਘਰੇ ਗਈ, ਉਹਨੇ ਜਾ ਕੇ ਆਪਣੀ ਪੇਟੀ ਜੋ ਉਹਨੂੰ ਸੱਸ ਨੇ ਦਿੱਤੀ ਹੋਈ ਸੀ, ਉਹਦੀ ਸਫਾਈ ਕੀਤੀ। ਉਹਦੇ ਵਿੱਚੋਂ ਇੱਕ ਵਰਿੱਧ ਗੁਟਕਾ ਸਾਹਿਬ ਨਿਕਲਿਆ। ਗੁਟਕਾ ਸਾਹਿਬ ਬਿਲਕੁਲ ਵਰਿੱਧ ਸੀ, ਐਵੇਂ ਪਿਆ ਹੋਇਆ ਸੀ। ਫਿਰ ਉਹ ਬਾਬਾ ਜੀ ਕੋਲ ਆਏ, ਉਹਨਾਂ ਨੇ ਕਿਹਾ, ਬਾਬਾ ਜੀ ਹੋਰ ਤਾਂ ਕੁਛ ਨਹੀਂ, ਇੱਕ ਇਹ ਚੀਜ਼ ਨਿਕਲੀ ਹੈ ਗੁਟਕਾ ਸਾਹਿਬ, ਹੋਰ ਤਾਂ ਕੁਛ ਖਾਸ ਨਹੀਂ, ਮੈਨੂੰ ਲੱਗਦਾ ਇਹੀ ਇਸੇ ਨੂੰ ਕਹਿੰਦੇ ਹੋਣੇ ਤੁਸੀਂ। ਬਾਬਾ ਜੀ ਕਹਿੰਦੇ, ਭਾਈ ਜਿੱਥੇ ਇਹਨਾਂ ਦੀ ਬੇਅਦਬੀ ਹੁੰਦੀ ਹੈ ਉੱਥੇ ਕੁਛ ਨਹੀਂ ਹੁੰਦਾ, ਨਾ ਉੱਥੇ ਕੁਛ ਰਹਿੰਦਾ ਹੈ। ਭਾਈ ਸਤਿਕਾਰ ਕਰਿਆ ਕਰੋ, ਬਾਣੀ ਦਾ ਸਤਿਕਾਰ ਕਰਿਆ ਉਹ ਕਰੋ ਤੁਸੀਂ। ਉਹਨਾਂ ਨੇ ਫੇਰ ਉਹਨਾਂ ਨੂੰ ਜੋ ਵੀ ਜਿਸ ਤਰ੍ਹਾਂ ਵੀ ਕਿਤੇ ਗੁਰਦੁਆਰਾ ਸਾਹਿਬ ਵਿੱਚ ਦੇ ਕੇ ਆਏ ਗ੍ਰੰਥੀ ਸਾਹਿਬ ਨੂੰ। ਚਲੋ ਜੀ, ਫਿਰ ਉਹਨਾਂ ਦਾ ਕੰਮ ਠੀਕ ਹੋ ਗਿਆ ਬਿਲਕੁਲ, ਬਹੁਤ ਤੰਦਰੁਸਤੀਆਂ ਉਹਨਾਂ ਨੇ ਘਰ ਵਿੱਚ ਬਹੁਤ ਵਾਧਾ ਹੋ ਗਿਆ। ਉੱਦਣ ਤੋਂ ਬਾਅਦ ਉਹ ਠੀਕ ਹੋ ਗਏ, ਸਾਰੇ ਬੱਚੇ ਵੀ ਬਾਹਰ ਚਲੇ ਗਏ, ਸਭ ਕੁਛ ਠੀਕ ਹੋ ਗਿਆ। ਮੇਰੀ ਸਹੇਲੀ ਦੀ ਮੰਮੀ ਨੇ ਸਾਨੂੰ ਦੱਸਿਆ ਸੀ ਕਿ ਭਾਈ ਜਦ ਤੁਸੀਂ ਦੀਵਾਲੀ ਦੀ ਸਫਾਈਆਂ ਵਗੈਰਾ ਕਰਦੇ ਆ ਨਾ ਤੁਸੀਂ ਆਪਣੇ ਘਰ ਦੀਆਂ, ਕਿ ਆਪਾਂ ਕੈਲੰਡਰ ਵੀ ਲਿਆਉਂਦੇ ਹਾਂ, ਪੁਰਾਣੇ ਹੋ ਜਾਂਦੇ ਆ, ਫਿਰ ਆਪਾਂ ਨਏ ਲੈ ਕੇ ਆਉਂਦੇ ਹਾਂ, ਆਪਾਂ ਉਹਦੇ ਪਰ ਵਾਹਿਗੁਰੂ ਦੀ ਫੋਟੋ ਵੀ ਹੁੰਦੀ ਹੈ ਕਈ ਵਾਰ। ਚਲੋ ਆਪਾਂ ਇਮੇਜਿਨ ਕਰਦੇ ਹਾਂ ਇਹ ਵਾਹਿਗੁਰੂ ਹੈ, ਚਲੋ ਆਪਾਂ ਮੰਨੇ ਲਿਆ ਵਾਹਿਗੁਰੂ, ਤਾਂ ਉਹਨੂੰ ਸਤਿਕਾਰ ਨਾਲ ਅਰਦਾਸ ਕਰਕੇ ਸੰਸਕਾਰ ਕਰਨਾ ਹੁੰਦਾ। ਜਿਹੜੇ ਵਰਿੱਧ ਗੁਟਕਾ ਸਾਹਿਬ ਹੈ, ਉਹ ਗ੍ਰੰਥੀ ਸਾਹਿਬ ਨੂੰ ਕਹਿ ਕੇ ਉੱਥੇ ਗੁਰਦੁਆਰੇ ਚੜ੍ਹਾ ਆਇਓ। ਕੋਈ ਵੀ ਧਾਰਮਿਕ ਕੈਲੰਡਰ, ਕੋਈ ਫੋਟੋ, ਕੋਈ ਕਿਤਾਬ ਬੇਅਦਬੀ ਨਹੀਂ ਕਰਨੀ ਭਾਈ।
ਮੇਰੀ ਆਂਟੀ ਜੀ ਕਹਿੰਦੇ ਸੀ ਵੀ ਤੁਸੀਂ ਉਹਦੀ ਬੇਅਦਬੀ ਨਹੀਂ ਕਰਨੀ ਭਾਈ, ਤੁਸੀਂ ਸਤਿਕਾਰ ਨਾਲ ਅਰਦਾਸ ਕਰਕੇ ਉਹਦਾ ਸੰਸਕਾਰ ਕਰ ਦਿਉ। ਜੇ ਗੁਟਕਾ ਸਾਹਿਬ ਹੈ ਵਰਿੱਧ ਤਾਂ ਤੁਸੀਂ ਕਿਸੇ ਗੁਰਦੁਆਰਾ ਸਾਹਿਬ 'ਚ ਦੇ ਆਓ। ਐਵੇਂ ਬੇਅਦਬੀਆਂ ਕਰਕੇ ਘਰ ਦੇ ਵਿੱਚ ਬਰਕਤਾਂ ਨਹੀਂ ਰਹਿੰਦੀਆਂ। ਕੋਈ ਵੀ ਕਿਸੇ ਹਿੰਦੂ ਧਰਮ ਦਾ ਹੋਵੇ, ਕਿਸੇ ਵੀ ਧਰਮ ਦੀ ਕੋਈ ਕੈਲੰਡਰ ਵਗੈਰਾ ਹੋਵੇ, ਉਹਨੂੰ ਪੈਰਾਂ 'ਚ ਨਾ ਮਿੱਧੋ। ਆਪਾਂ ਕੀ ਕਰਦੇ ਹਾਂ, ਕੂੜੇ ਵਾਲੇ ਨੂੰ ਕੂੜੇ ਪਾ ਕੂੜੇ ਵਿੱਚ ਪਾ ਕੇ ਦੇ ਦਿੰਦੇ ਹਾਂ, ਉਹ ਕਿੱਥੇ ਕਿੱਥੇ ਗਿਰਦਾ ਹੈ, ਪੈਰਾਂ ਵਿੱਚ ਮਿੱਧਦਾ ਹੈ। ਕਿੰਨਾ ਪਾਪ ਜੇ ਆਪਾਂ ਸਾਲ ਉਹਨੂੰ ਇੰਨੀ ਉਹਨੂੰ ਰਿਸਪੈਕਟ ਦੀ ਨਜ਼ਰ ਨਾਲ ਦੇਖਦੇ ਹਾਂ, ਆਪਾਂ ਦਰਸ਼ਨ ਕਰਦੇ ਹਾਂ ਸਵੇਰੇ ਉੱਠ ਕੇ, ਫਿਰ ਉਹਨੂੰ ਇਹ ਚੱਕ ਕੇ ਅਸੀਂ ਕੂੜੇ ਦੇ ਵਿੱਚ ਗੇਰ ਦਿੰਦੇ ਹਾਂ, ਇਹ ਤਾਂ ਬਹੁਤ ਮਾੜੀ ਗੱਲ ਹੈ। ਵੈਸੇ ਸਾਰੇ ਨਹੀਂ ਗੇਰਦੇ ਹੋਣੇ, ਪਰ ਆਪਾਂ ਨੂੰ ਕੁਝ ਕੁਝ ਬੰਦਿਆਂ ਨੂੰ ਨਹੀਂ ਪਤਾ, ਜਨਾਨੀਆਂ ਸਫਾਈ ਕਰਦੀਆਂ ਹੋਈਆਂ ਨਹੀਂ ਵੇਖਦੀਆਂ ਅੱਗੇ ਪਿੱਛੇ। ਨਵੀਆਂ ਵੀ ਲੈ ਕੇ ਆਓ ਅਤੇ ਪੁਰਾਣੀਆਂ ਨੂੰ ਸਤਿਕਾਰ ਨਾਲ ਅਰਦਾਸ ਕਰਕੇ ਉੱਪਰ ਥੋੜ੍ਹਾ ਦੇਸੀ ਘਿਓ ਗੇਰ ਕੇ ਉਹਨੂੰ ਸੰਸਕਾਰ ਕਰ ਦਿਉ। ਇਹ ਛੋਟੀ ਛੋਟੀਆਂ ਗੱਲਾਂ ਹੁੰਦੀਆਂ ਜਿਹੜੀਆਂ ਆਪਾਂ ਸਾਨੂੰ ਪਤਾ ਨਹੀਂ ਹੁੰਦਾ, ਅਣਜਾਣਪਣੇ ਸਾ ਸਾਤੋਂ ਹੋ ਜਾਂਦੀਆਂ। ਜਿਵੇਂ ਉਹ ਪੇਟੀ ਵਿੱਚੋਂ ਗੁਟਕਾ ਸਾਹਿਬ ਨਿਕਲਿਆ ਵਰਿੱਧ, ਕਿਉਂਕਿ ਜੇ ਆਪਾਂ ਪੜ੍ਹਨਾ ਹੀ ਨਹੀਂ ਹੈ, ਪੜ੍ਹ ਨਹੀਂ ਸਕਦੇ, ਅੰਗ ਉਹਨਾਂ ਦੇ ਬਿਲਕੁਲ ਟੁੱਟ ਜਾਂਦੇ ਆ, ਫਿਰ ਉਹਨਾਂ ਦਾ ਕੋਈ ਫਾਇਦਾ ਨਹੀਂ ਹੁੰਦਾ। ਆਪਾਂ ਉਹਨੂੰ ਗੁਰਦੁਆਰਾ ਸਾਹਿਬ ਚੜ੍ਹਾ ਆਓ ਜਾ ਕੇ, ਗ੍ਰੰਥੀ ਸਾਹਿਬ ਦੀ ਸਲਾਹ ਲੈ ਕੇ ਅਰਦਾਸ ਕਰਕੇ ਸੰਸਕਾਰ ਕਰ ਦਿਉ। ਫਿਰ ਦੇਖਿਓ ਕਿਵੇਂ ਬਰਕਤਾਂ ਹੁੰਦੀਆਂ। ਵਾਹਿਗੁਰੂ।